ਕੁਦਰਤੀ ਆਫਤ ਦੁਨੀਆ ਵਿੱਚ ਕਿਤੇ ਵੀ ਆਵੇ, ਉੱਥੇ ਸਿੱਖ ਨੌਜਵਾਨ ਨਿਰਸਵਾਰਥ ਸੇਵਾ ਕਰਦਾ ਨਜ਼ਰ ਨਾ ਆਵੇ, ਕਦੇ ਹੋ ਨਹੀਂ ਸਕਦਾ। ਪਿਛਲੇ ਸੋਮਵਾਰ ਮੰਗਲਵਾਰ Spain ਵਿੱਚ ਅਚਾਨਕ ਆਏ ਹੜ੍ਹ ਕਾਰਨ ਵੱਡੀ ਪੱਧਰ ਤੇ ਕੁਦਰਤ ਨੇ ਤਬਾਹੀ ਮਚਾਈ। Spain ਸਰਕਾਰ ਅਤੇ ਸਪੈਨਿਸ਼ ਲੋਕ ਅਜੇ ਸਦਮੇ ਚੋਂ ਉੱਭਰੇ ਹੀ ਨਹੀਂ ਸਨ, ਪੰਜਾਬ ਦੇ ਇਹ ਸਿੱਖ ਨੌਜਵਾਨ ਉਹਨਾਂ ਥਾਵਾਂ ਤੇ ਵੀ ਪਹੁੰਚ ਗਏ ਜਿੱਥੇ ਸਰਕਾਰ ਵੀ ਅਜੇ ਤੱਕ ਪਹੁੰਚ ਨਹੀਂ ਸਕੀ। ਵੱਡੀ ਪੱਧਰ ਤੇ ਸੜਕਾਂ ਤੇ, ਘਰਾਂ ਦੇ ਹਰ ਜਗ੍ਹਾ ਚਿੱਕੜ, ਟੁੱਟੀਆਂ ਸੜਕਾਂ, ਜ਼ਖਮੀ ਲੋਕ। ਇਹਨਾਂ ਪੰਜਾਬੀ ਸਿੱਖ ਨੌਜਵਾਨਾਂ ਨੇ ਸਪੈਨਿਸ਼ ਲੋਕਾਂ ਦੀ ਫੜੀ ਬਾਂਹ। ਪਹੁੰਚ ਤੋਂ ਬਾਹਰ ਇਲਾਕੇ ਵਿੱਚ ਵੀ ਇਹਨਾਂ ਨੌਜਵਾਨਾਂ ਨੇ ਸਪੈਨਿਸ਼ ਲੋਕਾਂ ਦੇ ਘਰਾਂ ਵਿੱਚ ਜਾ ਕੇ ਸਫਾਈ ਕੀਤੀ, ਸੜਕਾਂ ਤੇ ਸਫਾਈ ਕੀਤੀ, ਘਰਾਂ ਦੇ ਵਿੱਚ ਲੰਗਰ ਵੰਡਿਆ, ਹੋਰ ਦਵਾਈਆਂ ਦਾ ਲੰਗਰ ਵੰਡਿਆ, ਹੋਰ ਕਈ ਤਰ੍ਹਾਂ ਦੀ ਮਾਨਵੀ ਸਹਾਇਤਾ ਪ੍ਰਦਾਨ ਕੀਤੀ। ਸਿੱਖ ਪਟੀਸ਼ਨ ਵੱਲੋਂ ਹੜ੍ਹ ਪੀੜਤਾਂ ਲਈ ਲਗਾਏ ਗਏ ਲੰਗਰ Spain ਦੇ ਸ਼ਹਿਰ ਵਲੈਂਸੀਆ ਵਿੱਚ ਜਿਨ ਜਿਨ੍ਹਾਂ ਨਿਸ਼ਕਾਮ ਸੇਵਾ ਨਿਭਾਈ, ਕਰਮਜੀਤ ਸਿੰਘ, ਪ੍ਰਿੰਸ ਪ੍ਰਵਿੰਦਰ ਸਿੰਘ ਅਤੇ ਅਮਰੀਕ ਸਿੰਘ ਤੇ ਹੋਰ ਸੰਗਤ ਨੇ ਵੀ ਦਿੱਤਾ ਸਾਥ। ਬਾਕੀ ਖਬਰ ਦੇਖਣ ਤੋਂ ਪਹਿਲਾਂ ਸਾਡਾ YouTube channel subscribe ਜ਼ਰੂਰ ਕਰ ਲਓ। ਆਓ ਦੇਖਦੇ ਹਾਂ ਸਿੱਖ ਨੌਜਵਾਨਾਂ ਦੀ ਨਿਸ਼ਕਾਮ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ Spain ਵਲੈਂਸੀਆ ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਆਉਣ ਦੇ ਨਾਲ ਕਾਫੀ ਜ਼ਿਆਦਾ ਲੋਕ ਪ੍ਰਭਾਵਿਤ ਹੋਏ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਖਾਲਸਾ ਪੰਥ ਵੱਲੋਂ ਸਿੱਖ ਕਮਿਊਨਿਟੀ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀਗਾ ਕਿ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਕੇ ਜਿਹੜੀ ਇੱਥੋਂ ਦੀ ਸੇਵਾ ਨਿਭਾਈ ਜਾਵੇ। ਸੋ ਸਾਰੀਆਂ ਕਮੇਟੀਆਂ, ਜਥੇਬੰਦੀਆਂ Spain ਦੀਆਂ ਸਾਰਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਦੇ ਰਹੀਆਂ ਹਨ। ਉਹ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆਉਣ ਦਿੱਤੀ। ਹਰ ਇੱਕ ਪਾਸੇ ਹ- ਸਾਰੀਆਂ ਚੀਜ਼ਾਂ ਪ੍ਰੋਪਰ ਸਾਨੂੰ ਲਿਆ ਕੇ ਇੱਥੇ ਦਿੱਤੀਆਂ। ਸਾਰੀ ਸਿੱਖ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ, ਸਾਡੀ ਕਾਲ ਤੇ ਤੁਸੀਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਏ। ਸੋ ਇਹ ਮੈਸੇਜ ਸਾਰੀ ਦੁਨੀਆ 'ਚ ਜਾਣਾ ਚਾਹੀਦਾ ਵਾ ਕਿ ਸਾਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਰਹਿ ਕੇ ਕੋਈ ਵੀ ਕੰਮ ਜਿਹੜਾ ਉਹ ਕਰਨਾ ਚਾਹੀਦਾ ਵਾ। ਫਿਰ ਤੋਂ ਇੱਕ ਵਾਰ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮੈਂ ਕਵਲਜੀਤ ਸਿੰਘ ਖਾਲਸਾ Spain ਤੋਂ। ਮੈਂ Spain ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਜਿੰਨੀਆਂ ਜਥੇਬੰਦੀਆਂ, ਸੋ ਬਾਹਰੋਂ ਅ, ਵਿਦੇਸ਼ਾਂ ਤੋਂ ਜਿਨ੍ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਦੇ ਰਹੇ ਨੇ, ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।